ਉਹ ਪੁਲਿਸ ਨੇ ਬਰਾਮਦ ਕੀਤੀ। ਇਤਲਾਹ ਹੋਣ ਤੇ ਪੁਲਿਸ ਨੇ ਅਨਨੋਨ ਬੰਦੇ ਦੇ ਉੱਤੇ ਮਰਡਰ ਦੀ FIR register ਕੀਤੀ, ਕਤਲ ਦਾ ਪਰਚਾ ਦਰਜ ਹੋਇਆ ਤੇ ਵਿਦਇਨ 36 ਆਵਰਸ ਦੇ ਵਿੱਚ ਟਰੇਸ ਕਰਦਿਆਂ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ। ਇਸ ਸੰਬੰਧ ਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਕਮਿਸ਼ਨਰੇਟ ਜੀ ਦੀ ਹਦਾਇਤਾਂ ਅਨੁਸਾਰ ਅਤੇ DCP Rupinder sir ਦੀ ਹਦਾਇਤਾਂ ਮੁਤਾਬਕ ਜਿਹੜੀ ਟੀਮ ਪੁਲਿਸ ਸਟੇਸ਼ਨ ਡਿਵੀਜ਼ਨ 6 ਦੀ ਤੇ ਸੇਫ ਪੰਜਾਬ ਸੇਫ ਸਿਟੀ ਲੁਧਿਆਣਾ ਦੀ ਟੀਮ ਬਣੀ ਸੀਗੀ, ਉਹਨਾਂ ਨੇ ਬੜੀ ਮਿਹਨਤ ਨਾਲ ਇਹ ਕੰਮ ਕਰਦਿਆਂ ਇਸ ਮੁਕੱਦਮੇ ਦੇ ਵਿੱਚ 138/25 FIR ਦੇ ਵਿੱਚ 6 ਦੋਸ਼ੀ ਜਿਹੜੇ ਹੈਗੇ ਨੇ ਉਹ ਟਰੇਸ ਕੀਤੇ ਤੇ ਉਹਨਾਂ ਦੀ ਅਰੈਸਟ ਪਾਈ। ਇਹ ਦੋਸ਼ੀ ਹੈਗੇ ਨੇ ਫਾਗੂ ਪ੍ਰਸਾਦ, ਊਸ਼ਾ ਦੇਵੀ, ਨੀਰਜ ਕੁਮਾਰ, ਸੀਡੂ ਕੁਮਾਰ, ਜੈਵੀਰ, ਵਿਸ਼ਾਲ ਕੁਮਾਰ। ਇਹ ਸਾਰੇ ਜੋ ਹੈਗੇ ਨੇ ਉਹ ਪ੍ਰਵਾਸੀ ਲੇਬਰਰਸ ਨੇ ਜਿਹੜੇ ਕਿ ਲੁਧਿਆਣੇ ਦੇ ਵਿੱਚ ਦਿਹਾੜੀ ਦਾ ਕੰਮ ਕਰਦੇ ਸੀਗੇ। ਇਹ ਵਕੂਆ ਜਿਹੜਾ ਹੈਗਾ ਇਹ 23 ਤਰੀਕ ਦੀ ਵਾਰਦਾਤ ਹੈ। ਇਹ 23 ਤਰੀਕ ਨੂੰ ਮ੍ਰਿਤਕ ਦੀ ਆਇਡੈਂਟੀਟੀ ਜਿਹੜੀ ਹੈਗੀ ਉਹ ਹੈਗੀ ਮਨੋਜ ਕੁਮਾਰ ਚੌਧਰੀ ਉਰਫ ਰਾਜੂ। ਮ੍ਰਿਤਕ 23 ਤਰੀਕ ਨੂੰ ਦੋਸ਼ੀਆਂ ਦੇ ਘਰ ਜਾ ਕੇ ਰੂਟੀਨ ਦੇ ਵਿੱਚ ਆਪਣਾ ਖਾਣ ਪੀਣ ਕਰਨ ਅਤੇ ਦਾਰੂ ਵਗੈਰਾ ਪੀਣ ਵਾਸਤੇ ਉਹਨਾਂ ਦੇ ਕਮਰੇ ਦੇ ਵਿੱਚ ਜਿਹੜਾ ਕਿਰਾਏ ਤੇ ਕਮਰਾ ਲਿੱਤਾ ਹੋਇਆ ਸੀਗਾ ਉਹਨਾਂ ਨੇ ਗਲੀ ਨੰਬਰ 5 ਭਾਰਤੀ ਕਲੋਨੀ ਵਿਖੇ, ਉੱਥੇ ਉਹ ਗਿਆ ਸੀਗਾ ਤੇ ਰਾਤ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਇਹਨਾਂ ਦਾ ਆਪਸੀ ਲੜਾਈ ਝਗੜਾ ਹੋਇਆ। ਲੜਾਈ ਝਗੜੇ ਦੌਰਾਨ ਇਹਨਾਂ ਦੀ ਜਦੋਂ ਗੱਲਬਾਤ ਵੱਧ ਗਈ ਤਾਂ ਇਹਨਾਂ ਨੇ ਦੋਸ਼ੀਆਂ ਨੇ ਨੀਰਜ ਕੁਮਾਰ ਅਤੇ ਸੀਡੂ ਕੁਮਾਰ ਨੇ ਮ੍ਰਿਤਕ ਮਨੋਜ ਚੌਧਰੀ ਉੱਤੇ ਹਮਲਾ ਕੀਤਾ ਅਤੇ ਗੁੱਝੀਆਂ ਸੱਟਾਂ ਮਾਰ ਕੇ ਉਹਨੂੰ ਬੇਹੋਸ਼ ਹਾਲਤ ਦੇ ਵਿੱਚ ਉੱਥੇ ਛੱਡਤਾ, ਜਿਹਦੇ ਨਾਲ ਉਹਦੀ ਮੌਕੇ 'ਤੇ ਉੱਥੇ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਇਹਨਾਂ ਨੇ ਕੁਝ ਟਾਈਮ ਤੱਕ ਆਪਣੀ ਕਸਟਡੀ ਦੇ ਵਿੱਚ ਹੀ ਬੋਡੀ ਨੂੰ ਉਹਨਾਂ ਨੇ ਲੁਕੋ ਕੇ ਰੱਖਿਆ। ਫਿਰ ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਨੇ ਉਹ ਬੋਡੀ ਨੂੰ ਪਲਾਸਟਿਕ ਦੇ ਲਿਫਾਫੇ ਦੇ ਵਿੱਚ ਪੈਕ ਕਰਕੇ ਨੀਲੇ ਰੰਗ ਦੇ ਡਰਮ ਦੇ ਵਿੱਚ ਪਾ ਕੇ ਇੱਕ ਈ ਰਿਕਸ਼ਾ ਦੀ ਵਰਤੋਂ ਕਰਦੇ ਹੋਏ ਇਹਨਾਂ ਨੇ ਗਿਆਸਪੁਰਾ ਚੌਂਕ ਕੋਲ ਲਿਜਾ ਕੇ ਖਾਲੀ ਪਲਾਟ ਦੇ ਵਿੱਚ ਬੋਡੀ ਡੰਪ ਕਰਤੀ। ਇਸ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਪੁਲਿਸ ਨੇ ਜਦੋਂ CCTV ਫੁਟੇਜਸ ਲਈਆਂ ਤੇ ਆਲੇ ਦੁਆਲੇ ਦੇ ਲੋਕਾਂ ਤੇ ਬਿਆਨ ਲਏ, ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਇਆਂ ਜਿਹੜਾ ਈ ਰਿਕਸ਼ਾ ਚਾਲਕ ਸੀਗਾ ਉਹਦੀ ਆਇਡੈਂਟੀਟੀ ਸਾਨੂੰ ਪਤਾ ਲੱਗੀ। ਉਹਦਾ ਨਾਮ ਸੀਗਾ ਰੋਹਿਤ ਕੁਮਾਰ, ਜਿਹੜਾ ਈ ਰਿਕਸ਼ਾ ਚਲਾ ਰਿਹਾ ਸੀਗਾ। ਰੋਹਿਤ ਕੁਮਾਰ ਦੇ ਬਿਆਨਾਂ ਦੇ ਉੱਤੇ, ਰੋਹਿਤ ਕੁਮਾਰ ਦੇ ਆਇਡੈਂਟੀਟੀ ਸ਼ਨਾਖਤ ਦੇ ਉੱਤੇ ਇਹ ਜਿਹੜੇ ਬਾਕੀ ਦੋਸ਼ੀ ਹੈਗੇ ਨੇ ਇਹ ਟਰੇਸ ਹੋਏ ਅਤੇ ਉਹਨੇ ਸਾਰੀ ਡਿਟੇਲ ਦੱਸੀਆਂ ਵੀ ਇਹ ਕਿੰਨੇ ਵਜੇ ਬੋਡੀ ਨੂੰ ਉੱਥੇ ਖਾਲੀ ਪਲਾਟ ਦੇ ਵਿੱਚ ਲਿਆ ਕੇ ਡੰਪ ਕਰਕੇ ਗਏ।
ਫੜਿਆ ਵਾ
ਈ ਰਿਕਸ਼ਾ ਵਾਲਾ, ਜਦੋਂ ਉਹਨਾਂ ਨੇ ਈ ਰਿਕਸ਼ਾ ਹਾਇਰ ਕੀਤਾ ਤਾਂ ਈ ਰਿਕਸ਼ੇ ਵਾਲੇ ਨੂੰ ਤਾਂ ਉਹਨਾਂ ਨੇ ਇਹ ਦੱਸਿਆ ਵੀ ਇਹ ਇੱਕ ਗਾਰਬੇਜ ਹੈ ਜਿਹਨੂੰ ਅਸੀਂ ਡੰਪ ਕਰਨ ਚੱਲੇ ਹਾਂ, ਵੀ ਸਾਡੀ ਤੁਸੀਂ ਹੈਲਪ ਕਰੋ, ਅਸੀਂ ਤੁਹਾਨੂੰ ਪੈਸੇ ਦੇ ਦਿਆਂਗੇ ਉੱਥੇ ਲਿਜਾਣ ਦੇ। ਉਹਨੂੰ ਪਤਾ ਨਹੀਂ ਸੀਗਾ। ਅਸੀਂ ਇਹ ਸਾਰੀ ਵੈਰੀਫਿਕੇਸ਼ਨ ਕਰੀ ਹੈ, ਈ ਰਿਕਸ਼ਾ ਵਾਲਾ ਦੋਸ਼ੀਆਂ ਦੇ ਨਾਲ ਕਿਸੇ ਵੀ ਤਰੀਕੇ ਨਾਲ ਰਿਲੇਟਡ ਨਹੀਂ ਸੀ, ਨਾ ਹੀ ਉਹਨਾਂ ਨੂੰ ਜਾਣਦਾ ਸੀ।
ਸਰ, ਮਹਿਲਾ ਦੀ ਕੀ ਇਨਵੋਲਵਮੈਂਟ ਜਿਹੜੀ?
ਈ ਰਿਕਸ਼ਾ ਵਾਲਾ ਇਹਦੇ ਵਿੱਚ ਵਿਟਨੈਸ ਹੈ ਬੇਸਿਕਲੀ।
ਸਰ, ਇੱਕ ਮਹਿਲਾ
ਜਿਹੜੀ ਮਹਿਲਾ ਮਹਿਲਾ ਸੀ, ਉਹਦੀ ਕੀ ਇਨਵੋਲਵਮੈਂਟ ਹੈ?
ਮਹਿਲਾ, ਮਹਿਲਾ।
ਇਹਦੇ ਵਿੱਚ ਜਿਹੜਾ ਨੀਰਜ ਕੁਮਾਰ ਤੇ ਸੀਡੂ ਕੁਮਾਰ ਉਹਦੇ ਨਾਲ ਬੈਠੇ ਸੀਗੇ, ਜਿਹਦੀ ਉਮਰ 23 ਸਾਲ ਤੇ ਸੀਡੂ ਕੁਮਾਰ ਦੀ 20 ਸਾਲ ਹੈ। ਇਹ ਜਿਹੜੀ ਮਹਿਲਾ ਹੈ ਊਸ਼ਾ ਦੇਵੀ, ਇਹ ਹੈਗੀ ਆ ਫਾਗੂ ਪ੍ਰਸਾਦ ਦੀ ਪਤਨੀ, ਇਹ ਨੀਰਜ ਕੁਮਾਰ ਦੀ ਮਾਤਾ ਹੈ, ਮਦਰ ਹੈ ਉਹਦੀ। ਤੇ ਇਹਨੇ ਡੈਥ ਹੋਣ ਤੋਂ ਬਾਅਦ ਉਹ ਰੱਸੀ ਨਾਲ ਬੰਨਣ ਦੇ ਵਿੱਚ ਉਹਦੀ ਹੈਲਪ ਕਰੀ ਤੇ ਬਾਡੀ ਨੂੰ ਜਿਹੜਾ ਕਿ ਕਮਰਾ ਸੀਗਾ ਉਹ ਫਸਟ ਫਲੋਰ ਤੇ ਸੀ, ਉੱਪਰਲੇ ਬਿਲਡਿੰਗ ਦੇ ਵਿੱਚ ਉੱਪਰ ਸੀਗਾ, ਤੇ ਉਹ ਥੱਲੇ ਲਿਆਉਣ ਦੇ ਵਿੱਚ ਦੀ ਹੈਲਪ ਕਰੀ, ਆਟੋ ਦੇ ਵਿੱਚ ਲੋਡ ਕਰਵਾਉਣ ਦੇ ਵਿੱਚ ਹੈਲਪ ਕਰੀ। ਬੇਸਿਕਲੀ ਇਹਨਾਂ ਨੂੰ ਸਾਰੇ ਜਾਣਕਾਰੀ ਸੀਗੀ ਵੀ ਇਹ ਕਤਲ ਹੋਇਆ ਤੇ ਕਤਲ ਨੂੰ ਛੁਪਾਉਣ ਦੇ ਵਿੱਚ ਤੇ ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਵਿੱਚ ਜਿਹੜੀ ਇਹਨਾਂ ਨੇ ਉਹਦੇ ਨਾਲ ਸ਼ਮੂਲੀਅਤ ਪਾਈ, ਇਸ ਕਰਕੇ ਉਹ ਦੋਸ਼ੀ ਇਸ ਮਰਡਰ ਕੇਸ ਦੇ ਵਿੱਚ ਆਏ।
ਸਰ, ਜਿਵੇਂ ਕਿਰਾਏਦਾਰ ਸੀ, ਇਹਨਾਂ ਨੇ ਰੂਟ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਰ ਰਹੇ ਸੀ ਕੁਛ ਏਦਾਂ ਦੀ ਕੋਈ
ਨਹੀਂ, ਇਹ ਜਿਵੇਂ ਕਿ ਤੁਹਾਨੂੰ ਦੱਸਿਆ ਵੀ 36 ਘੰਟੇ ਦੇ ਵਿੱਚ ਮਰਡਰ ਟਰੇਸ ਹੋ ਗਿਆ ਤੇ ਉਹਨਾਂ ਦੀ ਅਰੈਸਟ ਜਿਹੜੀ ਆ ਉੱਥੇ ਹੀ ਪਾਈ ਗਈ ਹੈ ਗਲੀ ਨੰਬਰ 5 ਭਾਰਤੀ ਕਲੋਨੀ ਤੋਂ, ਜਿੱਥੇ ਉਹਨਾਂ ਨੂੰ ਇਮੀਡੀਏਟਲੀ ਪੁਲਿਸ ਵੱਲੋਂ ਟਰੇਸ ਕਰਕੇ ਅਰੈਸਟ ਪਾ ਲਈ।
ਸਰ, ਇਹ ਵਿਹੜਾ ਸੀਗਾ ਜਾਂ ਫਿਰ ਇੱਕ ਪਾਰਟੀਕੂਲਰ ਘਰ ਸੀਗਾ ਜਿੱਥੇ ਉਹ ਰਹਿੰਦੇ
ਸਰ, ਕੋਈ ਜੁਵਨਾਈਲ ਵੀ ਇਹਨਾਂ ਦੇ ਵਿੱਚੋਂ ਜੀ?
ਨਹੀਂ, ਇੱਥੇ ਕਮਰੇ ਨੇ ਜਿਹੜੇ ਕਿ ਲੇਬਰਰਸ ਨੂੰ ਕਿਰਾਏ ਤੇ ਦਿੱਤੇ ਜਾਂਦੇ ਨੇ ਤੇ ਉੱਥੇ ਹੀ ਉਹਨਾਂ ਦੇ ਵਿੱਚੋਂ ਇੱਕ ਕਮਰਾ ਇਹਨਾਂ ਦੇ ਕੋਲੇ, ਦੋਸ਼ੀਆਂ ਦੇ ਕੋਲੇ ਹੈਗਾ ਸੀ।
ਸੀ? ਸਰ, ਸ਼ਰਾਬ ਪੀਤੀ ਸੀਗੀ, ਉਦੋਂ ਲੜਾਈ ਦਾ ਕਾਰਨ ਕੀ ਮੰਨਿਆ?
ਸਰ, ਕੋਈ ਜੁਵਨਾਈਲ ਤਾਂ ਨਹੀਂ ਜੀ ਇਹਨਾਂ ਚੋਂ? ਸਰ।
ਸ਼ਰਾਬ ਪੀਤੀ ਸੀ ਨਾ, ਲੜਾਈ ਦਾ ਕਾਰਨ ਕੀ ਸੀਗਾ?
ਹਾਂਜੀ ਹਾਂ, ਸ਼ਰਾਬ ਵੀ ਪੀਤੀ ਹੋਈ ਸੀ ਤੇ ਇਹਨਾਂ ਦੇ ਆਪਸੀ ਬਹਿਸਬਾਜ਼ੀ ਵੀ ਹੋਈ, ਜਿਹਦੇ ਦੌਰਾਨ ਕਾਰਨ ਨਹੀਂ ਹਜੇ ਸਾਹਮਣੇ ਆਇਆ ਵੀ ਕੀ ਹੈ, ਸਿਰਫ ਉਹ ਰੂਟੀਨ ਦੇ ਵਿੱਚ ਜੋ ਗੱਲਾਂ ਨਾਰਮਲੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ।
ਕਾਰਨ। ਇਹਦੀ ਪ੍ਰੋਫਾਈਲ ਕੀ ਹੈਗੀ ਮਨੋਜ ਦੀ? ਬੈਕਗ੍ਰਾਉਂਡ ਕੀ ਹੈਗਾ?
ਇਹ ਮਨੋਜ ਵੀ ਲੇਬਰਰ ਸੀਗਾ, ਇਹ ਉਹਨਾਂ ਦੇ ਨਾਲ ਹੀ ਦਿਹਾੜੀ ਟੱਪਾ ਕਰਦਾ ਹੁੰਦਾ ਸੀ।
ਕਿੱਥੇ ਦਾ ਰਹਿਣ ਵਾਲਾ ਸੀ?
ਪਿੱਛੋਂ ਕਿੱਥੋਂ ਰਹਿਣ ਵਾਲੇ ਜੀ, ਕਿੱਥੋਂ ਦੀ?
ਇਹ ਯੂਪੀ ਦੇ ਪ੍ਰਵਾਸੀ ਨੇ। ਕੁਛ ਇਹਨਾਂ ਦੇ ਵਿੱਚੋਂ ਜਿਹੜਾ ਮਨੋਜ ਕੁਮਾਰ ਹੈ ਇਹ ਬਿਹਾਰ ਦਾ ਹੈ।
ਮਨੋਜ ਦੀ ਪ੍ਰੋਫਾਈਲ ਫੋਟੋ ਦਿਖਾ ਸਕਦੇ ਹੋ ਸਰ?
ਸਰ, ਜੁਵਨਾਈਲ ਵੀ ਹੈਗੇ ਨੇ ਜੀ ਇਹਨਾਂ ਚੋਂ ਕੋਈ ਜੁਵਨਾਈਲ ਵੀ ਹੈਗੇ ਨੇ?
ਨਹੀਂ, ਜੁਵੀਨਾਈਲ ਇਹਦੇ ਵਿੱਚੋਂ ਹਾਂ, ਜੁਵੀਨਾਈਲ ਜੈਵੀਰ ਹੈ, ਇੱਕ ਵਿਸ਼ਾਲ ਕੁਮਾਰ ਹੈ।
ਦੋ ਨੇ।
ਇਹ ਜਿਹੜੇ ਹੈਗੇ ਨੇ ਇਹਨਾਂ ਦੇ ਬ੍ਰਦਰ ਨੇ ਨੀਰਜ ਕੁਮਾਰ।
ਬੰਦੇ ਸਾਰੇ ਅਰੈਸਟ ਹੋ ਗਏ ਜੀ ਜਾਂ ਹੋਰ ਕੋਈ ਹੈਗੇ ਆ ਜੀ?
ਉਹ ਬਿਹਾਰ ਹੈ।
ਅਰੈਸਟ ਕਿੰਨੇ ਦੀ ਹੋਈ?
ਮੁਲਜ਼ਮ ਸਾਰੇ ਅਰੈਸਟ ਹੋ ਗਏ ਜੀ?
ਜੀ ਹਾਂ, ਇਹ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਅਰੈਸਟ ਹੋ ਚੁੱਕੇ।
ਇਹ।